Our all esteemed guests, delegates, principals, participants, teachers, and the students. Today, we have gathered here for the grand opening ceremony of 68th Punjab State Inter-District Karate Championship for the year 2024. A platform where skill, discipline, and dedication takes the central stage. We are thrilled to witness some of the best martial artists from the various districts who are going to showcase their strength.
So first of all, a man of masses, a politician, a social worker, and who has been a sarpanch for Kataruchak for six terms. So, a man who needs no introduction. So I would like to extend my heartfelt gratitude and thankfulness to Shri Kataruchak, Lal Chand Kataruchak, for coming here, sparing some time and making this event more vibrant.
Aditya Uppal ਜੀ IAS, ਇਹਨਾਂ ਦਾ ਇੱਥੇ ਪੁੱਜਣ ਤੇ welcome department ਵੱਲੋਂ, ਔਰ ਜਿੰਨੇ ਵੀ ਆਏ ਕੋਚਿਸ ਔਰ ਮੈਨੇਜਰਸ ਹੈ, ਟੀਮ ਦੇ ਖਿਡਾਰੀ, ਜੀ ਆਇਆਂ ਨੂੰ ਆਖਦੇ ਹਾਂ। ਪਿਆਰੇ ਖਿਡਾਰੀਓ ਅਤੇ ਸਾਥੀਓ, ਮੈਂ ਤੁਹਾਨੂੰ ਬੜੇ ਆਦਰ ਅਤੇ ਸਤਿਕਾਰ ਨਾਲ ਪੰਜਾਬ ਦੇ ਜ਼ਿਲ੍ਹੇ ਪਠਾਨਕੋਟ ਵਿੱਚ 68ਵੀਆਂ ਪੰਜਾਬ ਰਾਜ ਅੰਤਰ ਜਿਲ੍ਹਾ ਸਕੂਲ ਖੇਡਾਂ 2024-25 ਵਿੱਚ ਕਰਾਟੇ ਅੰਡਰ 17-19 ਲੜਕੇ ਲੜਕੀਆਂ ਖੇਡ ਪ੍ਰਤੀਯੋਗਿਤਾ ਲਈ ਪਹੁੰਚਣ ਤੇ ਤਹਿ ਦਿਲੋਂ ਜੀ ਆਇਆਂ ਨੂੰ ਆਖਦਾ ਹਾਂ।
ਬਠਿੰਡਾ ਨੂੰ ਲੀਡ ਕਰ ਰਹੇ ਨੇ ਦਕਸ਼। ਫਿਰੋਜ਼ਪੁਰ ਨੂੰ ਲੀਡ ਕਰ ਰਹੇ ਨੇ ਅਮਰਦੀਪ। ਫਰੀਦਕੋਟ ਨੂੰ
ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਖਿਡਾਰੀ ਸਹੁੰ ਖਾਂਦੇ ਹਾਂ, 68ਵੀਆਂ ਪੰਜਾਬ ਰਾਜ ਅੰਤਰ ਜਿਲ੍ਹਾ ਸਕੂਲ ਕਰਾਟੇ ਖੇਡ ਦੇ ਨੇਮਾਂ ਦੀ ਪਾਲਣਾ ਕਰਦੇ ਹੋਏ ਆਪਣੇ ਰਾਜ ਦੀ ਆਣ ਅਤੇ ਖੇਡਾਂ ਦੀ ਸ਼ਾਨ ਲਈ ਚੰਗੇ ਖਿਡਾਰੀ ਵਜੋਂ ਇਮਾਨਦਾਰੀ ਨਾਲ ਭਾਗ ਲਵਾਂਗੇ। ਜੈ ਹਿੰਦ।
ਸਟੇਟ ਇੰਟਰ ਡਿਸਟ੍ਰਿਕਟ ਕਰਾਟੇ ਪ੍ਰਤੀਯੋਗਿਤਾ 'ਚ ਭਾਗ ਲੈਣ ਲਈ ਆਏ ਹੋ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਭ ਦਾ, ਤੁਹਾਡੇ ਨਾਲ ਆਏ ਤੁਹਾਡੇ ਕੋਚਸ ਦਾ, ਤੁਹਾਡੇ ਨਾਲ ਆਏ ਤੁਹਾਡੇ ਪੇਰੈਂਟਸ ਦਾ ਸਵਾਗਤ ਕਰਦਾ, ਜੀ ਆਇਆਂ ਕਹਿਣਾ। ਔਰ ਤੁਸੀਂ ਇੱਥੇ ਵੱਡੀਆਂ ਮੱਲਾਂ ਮਾਰ ਕੇ ਜਾਓ, ਇਹ ਮੇਰੀ ਵੱਡੀ ਖਾਸ ਤੇ ਉਮੀਦ ਹੈ।
ਮੇਰੇ ਨਾਲ ਮੇਰੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਆਦਿੱਤਿਆ ਜੀ, ਉਹ ਵੀ ਇੱਥੇ ਬਿਰਾਜਮਾਨ ਨੇ। ਸਾਡੇ ਡੀਈਓ ਮਹਾਜਨ ਸਾਹਿਬ ਸੈਕੰਡਰੀ, ਭੈਣ ਜੀ ਕਮਲਜੀਤ ਕੌਰ ਡੀਈਓ ਪ੍ਰਾਇਮਰੀ, ਬੀਜੇ ਸਿੰਘ ਔਰ ਪਟਿਆਲ ਸਾਹਿਬ ਤੇ ਦਰਜਾ ਬਦਰਜਾ ਹੋਰ ਵੀ ਜਿੰਨੇ ਮੁਅੱਜ਼ਜ਼ ਇੱਥੇ ਬੈਠੇ ਨੇ, ਮੈਂ ਸਭ ਦਾ ਸ਼ੁਕਰੀਆ ਅਦਾ ਕਰਦਾ ਇਸ ਸਕੂਲ ਦੀ ਮੈਨੇਜਮੈਂਟ ਕਮੇਟੀ ਦਾ।